ਹਰ ਇੱਕ ਜਿਹੜਾ ਮਾਂ ਪਿਓ ਹੈ, ਉਹਦੀ ਤਮੰਨਾ ਹੁੰਦੀ ਹੈ ਕਿ ਜਿਹੜਾ ਉਹਦਾ ਬੱਚਾ ਹੈਗਾ, ਉਹਦਾ ਬੁੱਢੇ ਜਦੋਂ ਹੋ ਜਾਣ, ਉਹਨਾਂ ਦਾ ਕੋਈ ਸਹਾਰਾ ਬਣੇ। ਉਹਨਾਂ ਲਈ ਉਹ ਦਿਨ ਰਾਤ ਮਿਹਨਤ ਕਰਦੇ ਨੇ, ਉਹਨਾਂ ਲਈ 24-24 ਘੰਟੇ ਕੰਮ ਕਰਦੇ ਨੇ, ਸ਼ਿਫਟਾਂ ਲਾਉਂਦੇ ਨੇ, ਤਾਂ ਕਿ ਜਿਹੜਾ ਉਹਨਾਂ ਦਾ ਬੱਚਾ ਜਿਹੜਾ ਕਾਮਯਾਬ ਹੋ ਉਹਨਾਂ ਦਾ ਸਹਾਰਾ ਵੀ ਬਣ ਸਕੇ। ਪਰ ਇਹ ਹੋ ਨਹੀਂ ਰਿਹਾ। ਜਿਹੜੇ ਸਾਡੇ ਕਲਚਰ ਨੇ ਉਹ ਵੱਧ ਗਏ। ਸਾਡੇ ਜਿਹੜੇ ਫੋਰਨ ਕੰਟਰੀ ਨੇ, ਅਸੀਂ ਉਹਨਾਂ ਦੀਆਂ ਚੰਗੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਅਪਣਾਈਆਂ। ਅਸੀਂ ਉਹਨਾਂ ਤੋਂ ਫੈਸ਼ਨ ਸਿੱਖ ਲਏ, ਸ਼ਰਾਬਾਂ ਪੀਣੀਆਂ, ਵੱਡੇ ਵੱਡੇ ਹੋਟਲ ਬਣੇ ਹੋਏ ਨੇ, ਉੱਥੇ ਜਾ ਕੇ ਰੋਟੀਆਂ ਖਾਣੀਆਂ, ਉੱਥੋਂ ਦੇ ਬ੍ਰਾਂਡਡ ਕੱਪੜੇ ਪਾਉਣੇ ਸਿੱਖ ਲਏ, ਪਰ ਉਹਨਾਂ ਦੇ ਜਿਹੜੇ ਚੰਗੇ ਗੁਣ ਨੇ ਉਹ ਅਸੀਂ ਨਹੀਂ ਅਪਣਾਏ। ਜਿਹੜੇ ਉਹਨਾਂ ਦੇ ਬੱਚੇ ਨੇ, ਕਿਸੇ ਦਾ ਕੋਈ ਬਹੁਤ ਵੱਡਾ ਅਫਸਰ ਲੱਗਿਆ ਹੋਇਆ, ਕੋਈ ਬਹੁਤ ਵੱਡਾ ਮੁਲਾਜ਼ਮ ਆ, ਪਰ ਜਿਹੜੇ ਉਹਨਾਂ ਦੇ ਮਾਂ ਪਿਓ ਨੇ ਉਹ ਬਿਰਧ ਆਸ਼ਰਮਾਂ ਦੇ ਵਿੱਚ ਉੱਥੇ ਆਪਣੀਆਂ ਦਿਨ ਕੱਟੀਆਂ ਕਰਦੇ ਨੇ। ਉਹ ਵੀ ਸਮਾਂ ਹੁੰਦਾ ਸੀ ਜਦੋਂ ਸਾਡੇ ਸਾਂਝੇ ਪਰਿਵਾਰ ਹੁੰਦੇ ਸੀ, ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀ ਸਾਡੇ ਘਰ ਦਾ ਜਿੰਦਾ ਸਮਝਿਆ ਜਾਂਦਾ ਸੀ। ਪਰ ਅੱਜ ਜਿਹੜਾ ਹੈਗਾ ਸਮਾਂ, ਅਸੀਂ ਉਹਨਾਂ ਬਜ਼ੁਰਗਾਂ ਨੂੰ ਘਰੇ ਰੱਖਣਾ ਹੀ ਪਸੰਦ ਨਹੀਂ ਕਰਦੇ। ਦੋਸਤੋ, ਮੈਂ ਹਾਂ Darshan singh guru. ਅੱਜ ਆਪਾਂ ਗੱਲ ਕਰਾਂਗੇ ਬਿਰਧ ਆਸ਼ਰਮ ਨੇ ਜਿਹੜੇ ਉਹ ਕਿੰਨੇ ਕੁ ਜ਼ਰੂਰੀ ਨੇ, ਇਹ ਕਿਉਂ ਵੱਧਦੇ ਜਾ ਰਹੇ ਨੇ, ਇਹਨਾਂ ਦੀ ਮਹੱਤਤਾ ਹੈ ਕਿ ਇਹਨਾਂ ਦੀ ਲੋੜ ਹੈ ਕਿ ਇਹਨਾਂ ਦੀ ਲੋੜ ਨਹੀਂ ਹੈ। ਮੈਂ ਅੱਜ ਤੁਹਾਡੇ ਸਾਰੇ ਹੀ ਦਰਸ਼ਕਾਂ ਦਾ ਜੋ Ang sang tv ਨਾਲ ਤੁਸੀਂ ਜੁੜੇ ਹੋਏ ਹੋ, ਦੇਖ ਰਹੇ ਹੋ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਬਿਰਧ ਆਸ਼ਰਮਾਂ ਸੰਬੰਧੀ। ਭਾਵੇਂ ਅਸੀਂ ਟੈਕਨੋਲੋਜੀ ਦੇ ਤੌਰ 'ਤੇ ਦੁਨੀਆ ਪੱਧਰ 'ਤੇ ਇੱਕ ਹੁੰਦੇ ਜਾ ਰਹੇ ਹਾਂ, ਕਿਉਂਕਿ ਜਿਹੜੀ ਸਾਡੀ ਧਰਤੀ ਹੈ, ਵਿਗਿਆਨ ਨੇ ਜਿਹੜੀ ਸਾਡੀ ਟੈਕਨੋਲੋਜੀ ਨੇ ਉਹਨੂੰ ਇਸ ਤਰ੍ਹਾਂ ਮਤਲਬ ਬਣਾ ਦਿੱਤਾ ਕਿ ਅਸੀਂ ਕੋਈ ਵੀ ਇਨਫੋਰਮੇਸ਼ਨ ਦੇਖਣੀ ਹੋਵੇ, ਕੋਈ ਵੀ ਅਸੀਂ ਕੋਈ ਗੱਲ ਵੇਖਣੀ ਹੋਵੇ, ਜੇ ਕੋਈ ਅੱਜ ਕੱਲ੍ਹ ਜਾਣਕਾਰੀ ਲੈਣੀ ਹੋਵੇ, ਤਾਂ ਅੱਜ ਅਸੀਂ ਟੈਕਨੋਲੋਜੀ ਦੇ ਤੌਰ 'ਤੇ ਅੱਜ ਅਸੀਂ ਨੈੱਟ ਹੋ ਗਿਆ, ਜੋ ਸਾਡੇ TV ਹੋ ਗਏ, ਜੋ ਸਾਡਾ ਮੋਬਾਈਲ ਫੋਨ ਹੋ ਗਿਆ, ਉਹਦੇ 'ਤੇ ਅਸੀਂ ਮਿੰਟਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਪਰ ਅਸੀਂ ਜਿਹੜੇ ਹੈਗਾ ਰਿਸ਼ਤੇ ਨਾਤਿਆਂ ਦੇ ਵਿੱਚ ਜਿਹੜੇ ਅਸੀਂ ਸਮਾਜਿਕ ਤੌਰ 'ਤੇ ਆ, ਜੇ ਸਾਡੇ ਜਿਹੜੇ ਹੈਗਾ ਅਸੀਂ ਕਿਉਂ ਜਿਹੜੇ ਟੁੱਟਦੇ ਜਾ ਰਹੇ ਹਾਂ, ਸਾਡੀਆਂ ਨੇ ਸਾਂਝਾਂ ਕਿਉਂ ਘਟਦੀਆਂ ਜਾ ਰਹੀਆਂ ਨੇ, ਸਾਡੇ ਰਿਸ਼ਤੇ ਕਿਉਂ ਘਟਦੇ ਜਾ ਰਹੇ ਆ, ਇਹ ਆ ਜਿਹੜੇ ਅਸੀਂ ਅੱਜ ਇਹਦੇ ਬਾਰੇ ਗੱਲਬਾਤ ਕਰਨੀ ਹੈ। ਉਹ ਵੀ ਸਮਾਂ ਹੁੰਦਾ ਸੀ ਜਦੋਂ ਸਾਡੇ ਸਾਂਝੇ ਪਰਿਵਾਰ ਹੁੰਦੇ ਸੀ, ਜੇ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਉਹ ਸਾਡੇ ਘਰ ਦਾ ਜਿਹੜਾ ਜਿੰਦਾ ਸਮਝਿਆ ਜਾਂਦਾ ਸੀ, ਇੱਕ ਜਿਹੜੇ ਸਾਡੇ ਘਰ ਦੇ ਸ਼ਿੰਗਾਰ ਸਮਝਿਆ ਜਾਂਦਾ ਸੀ। ਪਰ ਅੱਜ ਜਿਹੜਾ ਹੈਗਾ ਸਮਾਂ, ਅਸੀਂ ਉਹਨਾਂ ਬਜ਼ੁਰਗਾਂ ਨੂੰ ਘਰੇ ਰੱਖਣਾ ਹੀ ਪਸੰਦ ਨਹੀਂ ਕਰਦੇ। ਕਿਉਂ? ਕਿਉਂਕਿ ਅੱਜ ਜਿਹੜਾ ਹੈਗਾ ਹਰੇਕ ਮਨੁੱਖ ਆ ਜਿਹੜਾ ਉਹ ਜਿਹੜੀਆਂ ਉਹਦੀਆਂ ਮਤਲਬ ਭਾਵਨਾਵਾਂ ਨੇ, ਉਹਦੀਆਂ ਜਿਹੜੀਆਂ ਇੱਛਾਵਾਂ ਨੇ, ਉਹ ਵੱਡੀਆਂ ਹੁੰਦੀਆਂ ਜਾ ਰਹੀਆਂ ਨੇ। ਉਹ ਵਿੱਦਿਆ ਪ੍ਰਾਪਤ ਕਰਕੇ ਉਹ ਬਹੁਤ ਵੱਡੇ ਜਿਹੜੇ ਉਹਨਾਂ ਨੇ ਸਾਧਨ ਤਾਂ ਪੈਦਾ ਕਰ ਲਏ, ਉਹਨਾਂ ਨੇ ਆਪਣੇ ਆਪ ਨੂੰ ਵਿਕਸਿਤ ਕਰ ਲਿਆ, ਬਹੁਤ ਵੱਡੀਆਂ ਜਿਹੜੀਆਂ ਹੈਗੀਆਂ ਅਸੀਂ ਵਿਗਿਆਨਕ ਤੌਰ 'ਤੇ ਤਰੱਕੀ ਕਰ ਲਈ, ਅਸੀਂ ਵੱਡੇ ਵੱਡੇ ਸਾਡੇ ਜਿਹੜੇ ਹੈਗੇ ਨੇ ਅਸੀਂ ਕੋਠੀਆਂ ਬਣਾ ਲਈਆਂ, ਅਸੀਂ ਘਰ ਬਣਾ ਲਏ, ਅਸੀਂ ਬਹੁਤ ਵੱਡੀਆਂ ਕਾਰਾਂ ਲੈ ਲਈਆਂ, ਅਸੀਂ ਹੋਰ ਬਹੁਤ ਸਾਰੇ ਸਾਧਨ ਨੇ ਜਿਹੜੇ ਸੁੱਖ ਦੇ ਸਾਧਨ ਨੇ, ਜਿਹੜੇ ਸੁਖਦਾਇਕ ਸਾਧਨ ਨੇ, ਉਹ ਪ੍ਰਾਪਤ ਤਾਂ ਕਰ ਲਏ। ਪਰ ਅਸੀਂ ਇਹ ਨਹੀਂ ਦੇਖਦੇ ਵੀ ਜਿਹੜਾ ਸਾਡਾ ਜਿਹੜਾ ਸਮਾਜ ਆ, ਜਿਹਦੇ ਵਿੱਚ ਅਸੀਂ ਰਹਿੰਦੇ ਹਾਂ, ਜਿਹੜੇ ਸਾਡੇ ਵੱਡੇ ਬਜ਼ੁਰਗ ਨੇ, ਜਿਹੜੇ ਸਾਡੇ ਜਿਨ੍ਹਾਂ ਨੇ ਸਾਨੂੰ ਪਾਲਣ ਪੋਸ਼ਣ ਕੀਤਾ ਹੈ, ਉਹਨਾਂ ਦਾ ਸਾਡਾ ਸਤਿਕਾਰ ਹੈ, ਉਹ ਅਸੀਂ ਕਿਉਂ ਨਹੀਂ ਕਰਦੇ। ਹਰ ਇੱਕ ਜਿਹੜਾ ਮਾਂ ਪਿਓ ਹੈ, ਉਹਦੀ ਤਮੰਨਾ ਹੁੰਦੀ ਹੈ, ਉਹਦੀ ਇੱਕ ਭਾਵਨਾ ਹੁੰਦੀ ਹੈ, ਉਹਦਾ ਇੱਕ ਖਿਆਲ ਹੁੰਦਾ ਹੈ ਕਿ ਜਿਹੜਾ ਉਹਦਾ ਬੱਚਾ ਹੈਗਾ, ਉਹਦਾ ਬੁੱਢੇ ਜਦੋਂ ਹੋ ਜਾਣ, ਜਦੋਂ ਉਹ ਕੋਈ ਕੰਮ ਕਰਨ ਤੋਂ ਮਤਲਬ ਅਸਮਰੱਥ ਹੋ ਜਾਣ, ਉਹਨਾਂ ਦਾ ਕੋਈ ਸਹਾਰਾ ਬਣੇ। ਇਸੇ ਕਰਕੇ ਉਹ ਸਾਰੀ ਉਮਰ ਆਪਣੀ ਤਾ ਜ਼ਿੰਦਗੀ ਆ ਜਿਹੜੀ, ਉਹ ਇੰਨੀ ਕਮਾਈ ਕਰਦੇ ਹਨ, ਸਿਰ ਤੋੜ ਯਤਨ ਕਰਦੇ ਹਨ ਕਿ ਉਹਨਾਂ ਆਪਣੇ ਬੱਚਿਆਂ ਨੂੰ ਉਹ ਹਰ ਚੀਜ਼ ਜਿਹੜੀ ਲੋੜੀਂਦੀ ਹੈ ਉਹਨਾਂ ਨੂੰ ਪ੍ਰਾਪਤ ਕਰਵਾਉਣ। ਉਹਨਾਂ ਲਈ ਉਹ ਦਿਨ ਰਾਤ ਮਿਹਨਤ ਕਰਦੇ ਨੇ, ਉਹਨਾਂ ਲਈ ਉਹ ਰਾਤਾਂ ਕੱਟਦੇ ਨੇ, ਉਹਨਾਂ ਲਈ 24-24 ਘੰਟੇ ਕੰਮ ਕਰਦੇ ਨੇ, ਸ਼ਿਫਟਾਂ ਲਾਉਂਦੇ ਨੇ, ਉਹਨਾਂ ਨੂੰ ਵਿੱਦਿਆ ਪੜ੍ਹਾਈ ਕਰਵਾਉਣ ਲਈ ਉਹਨਾਂ ਨੂੰ ਹਰ ਯਤਨ ਕਰਦੇ ਨੇ, ਉਹਨਾਂ ਨੂੰ ਚੰਗਾ ਇਨਸਾਨ ਬਣਾਉਣ ਲਈ ਹਰ ਯਤਨ ਕਰਦੇ ਨੇ, ਤਾਂ ਕਿ ਜਿਹੜਾ ਉਹਨਾਂ ਦਾ ਬੱਚਾ ਜਿਹੜਾ ਕਾਮਯਾਬ ਹੋ ਕੇ ਪੈਰਾਂ ਸਿਰ ਹੋ ਕੇ ਉਹ ਆਪਣਾ ਕਾਮਯਾਬ ਵੀ ਹੋ ਸਕੇ ਅਤੇ ਉਹ ਆਪਣੇ ਜਿਹੜੇ ਉਹਨਾਂ ਦੇ ਵੱਡੇ ਨੇ, ਬਜ਼ੁਰਗ ਨੇ, ਮਾਤਾ ਪਿਤਾ ਨੇ, ਉਹਨਾਂ ਦਾ ਸਹਾਰਾ ਵੀ ਬਣ ਸਕੇ। ਪਰ ਇਹ ਹੋ ਨਹੀਂ ਰਿਹਾ, ਕਿਉਂਕਿ ਜਿਹੜੇ ਪਹਿਲਾਂ ਸਾਂਝੇ ਪਰਿਵਾਰ ਹੁੰਦੇ ਸੀ, ਇੱਕ ਜਿਹੜਾ ਵੱਡਾ ਬਜ਼ੁਰਗ ਹੁੰਦਾ ਸੀ, ਉਹ ਘਰ ਦੇ ਵਿੱਚ ਉਹਦਾ ਇੰਨਾ ਸਤਿਕਾਰ ਹੁੰਦਾ ਸੀ, ਜਿਹੜੇ ਸਾਰੇ ਪਰਿਵਾਰ ਦੇ ਜਿਹੜੇ ਮੈਂਬਰ ਸੀਗੇ ਉਹ ਤੋਂ ਪੁੱਛ ਕੇ ਗੱਲ ਕਰਦੇ। ਜੇ ਕੋਈ ਪੈਸਾ ਧੇਲਾ ਵੀ ਲੈਣਾ ਜਾਂ ਘਰ ਦੀ ਕੋਈ ਕਿਤੇ ਜਾਣਾ, ਰਿਸ਼ਤੇਦਾਰੀ ਦੇ ਵਿੱਚ ਜਾਣਾ, ਤਾਂ ਉਹਨੂੰ ਪੁੱਛ ਲਿਆ ਜਾਂਦਾ ਸੀਗਾ ਵੀ ਬਾਪੂ ਅੱਜ ਮੈਂ ਨਾਨਕੀ ਜਾਣਾ, ਅੱਜ ਮੈਂ ਸਹੁਰੀ ਜਾਣਾ, ਅੱਜ ਮੈਂ ਵਿਆਹ ਜਾਣਾ, ਅੱਜ ਮੈਂ ਆਹ ਕੰਮ ਜਾਣਾ। ਤਾਂ ਸਵੇਰੇ ਬੈਠ ਕੇ ਉਹ ਆਪਦੇ ਨਾਲੇ ਤਾਂ ਮਾਤਾ ਪਿਤਾ ਨੂੰ ਮਿਲ ਕੇ ਜਾਂਦੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਜਾਂਦੇ ਅਤੇ ਨਾਲੇ ਫੇਰ ਕੰਮ 'ਤੇ ਜਾਂਦੇ। ਤਾਂ ਮੁੜ ਕੇ ਜਦੋਂ ਆਉਂਦੇ, ਉਹ ਦੇਖਦੇ ਜਿਹੜੇ ਜਦੋਂ ਉਹ ਆਪਣੇ ਦਰਵਾਜ਼ੇ ਵਿੱਚ ਬੈਠੇ ਹੁੰਦੇ ਤਾਂ ਆ ਕੇ ਪਹਿਲਾਂ ਆਪਦੇ ਮਾਂ ਪਿਓ ਨੂੰ ਉਹਨਾਂ ਕੋਲੇ ਬੈਠਦੇ, ਉਹਦੇ ਨਾਲ ਗੱਲਬਾਤ ਕਰਦੇ, ਉਹਨੂੰ ਪੁੱਛਦੇ ਵੀ ਬਾਪੂ ਤੁਸੀਂ ਰੋਟੀ ਖਾ ਲਈ ਜਾਂ ਨਹੀਂ ਖਾ ਲਈ। ਇਹ ਗੱਲਾਂ ਸੀ ਜਿਹੜੀਆਂ ਉਹ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਸਾਡੇ ਜਿਹੜੇ ਬਜ਼ੁਰਗ ਸੀ, ਉਹ ਸਾਡੇ ਜਿਹੜੇ ਪਰੰਪਰਾਵਾਂ ਸੀ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ। ਪਰ ਹੁਣ ਜਿਹੜੀਆਂ ਇਹ ਕਿਤੇ ਨਾ ਕਿਤੇ ਘਟਦੀਆਂ ਜਾ ਰਹੀਆਂ ਨੇ। ਇਹਦੇ ਇੱਕ ਕਾਰਨ ਨੇ। ਇਹਦੇ ਕਾਰਨ ਇਹ ਨੇ ਕਿਉਂਕਿ ਜਿਹੜੇ ਸਾਂਝੇ ਪਰਿਵਾਰ ਸੀ, ਜਿਹੜੀ ਸਾਡੀ ਪਦਾਰਥਵਾਦੀ ਰੁਚੀਆਂ ਨੇ, ਉਹਨਾਂ ਨੇ ਜਿਹੜੇ ਸਾਡੇ ਸਾਂਝੇ ਪਰਿਵਾਰ ਸੀ, ਉਹਨਾਂ ਨੇ ਉਹ ਖੇਰੂ ਖੇਰੂ ਕਰਤੇ। ਕਿਉਂਕਿ ਹੁਣ ਜਿਹੜਾ ਅੱਗੇ ਹਰ ਪਰਿਵਾਰ ਦੇ ਵਿੱਚ ਜਿਹੜੀ ਹੈਗੀ ਆ, ਉਹਦੇ ਵਿੱਚ ਇੱਕ ਉਹਨਾਂ ਦੇ ਘਰੇ ਉਹਨਾਂ ਦੇ ਰੋਟੀ ਬਣਦੀ ਜਾਂ ਚਾਰ ਪਰਿਵਾਰ ਦੇ ਮੈਂਬਰ ਹੁੰਦੇ, ਉਹ ਕੋਈ ਉਹਨਾਂ ਦੀ ਜਿਹੜੀ ਕੋਈ ਭੈਣ ਆ ਉਹ ਰੋਟੀ ਬਣਾ ਲੈਂਦੀ, ਕੋਈ ਘਰ ਦਾ ਕੰਮ ਕਰ ਲੈਂਦੀ, ਕੋਈ ਹੋਰ ਕੰਮ ਕਰਦੇ, ਜੋ ਖੇਤੀ ਦੇ ਕੰਮ ਦਾ ਪਰਿਵਾਰ ਦਾ ਕੰਮ ਕਰਦੇ, ਉਹ ਖੇਤੀ ਦਾ ਕੰਮ ਕਰਦੇ। ਸਾਰੇ ਅਲੱਗ-ਅਲੱਗ ਜਿਹੜੇ ਪਰਿਵਾਰ ਦੇ ਮੈਂਬਰ ਸੀ ਉਹ ਅਲੱਗ-ਅਲੱਗ ਕੰਮ ਕਰਦੇ ਸੀ।
ਪਰ ਹੁਣ ਜਦੋਂ ਪਰਿਵਾਰ ਟੁੱਟ ਗਏ, ਹੁਣ ਇਕੱਲਤਾ ਰਹਿ ਗਈ, ਹੁਣ ਉਹ ਇਕੱਲੇ ਹੀ ਰਹਿ ਗਏ। ਜਿਹੜੇ ਉਹ ਕੰਮਕਾਰ ਨੇ ਜਿਹੜੇ ਹੈਗੇ ਆ, ਉਹਨਾਂ ਦੇ ਕੰਮਕਾਰਾਂ ਦਾ ਵਿੱਚ ਇਸ ਤਰ੍ਹਾਂ ਹੀ ਆ ਕਿ ਉਹ ਕੰਮਕਾਰਾਂ ਦੇ ਵਿੱਚ ਇੰਨੇ ਬਿਜੀ ਨੇ, ਉਹਨਾਂ ਦਾ ਆਪਣੇ ਮਾਂ ਪਿਓ ਦਾ ਖਿਆਲ ਨਹੀਂ ਰਹਿੰਦੇ, ਉਹਨਾਂ ਦੇ ਆਪਣੇ ਰੁਝੇਵੇਂ ਹੋ ਗਏ, ਜਿਹੜੇ ਸਾਡੇ ਕਲਚਰ ਨੇ ਉਹ ਵੱਧ ਗਏ। ਤਾਂ ਅਸੀਂ ਜਿਹੜੇ ਸਾਡੇ ਜਿਹੜੇ ਫੋਰਨ ਕੰਟਰੀ ਨੇ ਉਹਨਾਂ ਦੇ ਉਹ ਗੁਣ ਅਪਣਾ ਲਏ ਜਿਹੜੇ ਸਾਡੇ ਮਤਲਬ ਸਮਾਜ ਦੇ ਵਿੱਚ ਉਹ ਪ੍ਰਚਲਿਤ ਨਹੀਂ ਸਨ। ਉਹਨਾਂ ਤੋਂ ਅਸੀਂ ਉਹਨਾਂ ਤੋਂ ਕੰਮ ਕਰਨਾ ਨਹੀਂ ਸਿੱਖਿਆ, ਉਹਨਾਂ ਤੋਂ ਇਹ ਨਹੀਂ ਸਿੱਖਿਆ ਵੀ ਸਾਡੀ ਜਿਹੜੀ ਇਮਾਨਦਾਰ ਹੋਣਾ ਚਾਹੀਦਾ ਬੰਦੇ ਨੂੰ, ਉਹਨਾਂ ਤੋਂ ਇਹ ਨਹੀਂ ਸਿੱਖਿਆ ਕਿ ਆਪਣੇ ਕੰਮ ਪ੍ਰਤੀ ਸਮਰਪਿਤ ਹੋਣਾ ਚਾਹੀਦਾ ਹੈ, ਉਹਨਾਂ ਤੋਂ ਇਹ ਨਹੀਂ ਸਿੱਖਿਆ ਕਿ ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ। ਉਹ ਜੋ ਵੀ ਕਿਸੇ ਨੂੰ ਪਿਆਰ ਕਰਦੇ ਨੇ ਉਹ ਸੱਚਾ ਪਿਆਰ ਕਰਦੇ ਨੇ, ਜੇ ਕਿਸੇ ਦੀ ਮਦਦ ਕਰਦੇ ਨੇ ਉਹ ਦਿਲੋਂ ਕਰਦੇ ਨੇ, ਉਹ ਆਪਣੇ ਦੇਸ਼ ਪ੍ਰਤੀ, ਆਪਣੀ ਕੌਮ ਪ੍ਰਤੀ, ਆਪਣੇ ਰਿਸ਼ਤਿਆਂ ਪ੍ਰਤੀ ਜਿਹਦੇ ਨਾਲ ਵੀ ਉਹ ਪਿਆਰ ਕਰਦੇ ਨੇ ਉਹਦੇ ਵਫਾਦਾਰ ਹੁੰਦੇ ਨੇ। ਪਰ ਨਹੀਂ, ਇੱਥੇ ਅਸੀਂ ਉਹਨਾਂ ਦੀਆਂ ਚੰਗੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਅਪਣਾਈਆਂ। ਉਹਨਾਂ ਤੋਂ ਅਸੀਂ ਕੀ ਸਿੱਖਿਆ? ਉਹਨਾਂ ਤੋਂ ਅਸੀਂ ਜਿਹੜੇ ਉਹਨਾਂ ਦੇ ਜਿਹੜੇ ਸੀਗੇ ਉਹਨਾਂ ਦੇ ਘਸੀਆਂ ਪਿੱਟੀਆਂ ਗੱਲਾਂ ਸੀਗੀਆਂ ਉਹਨਾਂ ਨੂੰ ਉਹ ਇੱਥੇ ਅਪਣਾ ਲਿਆ। ਅਸੀਂ ਉਹਨਾਂ ਤੋਂ ਫੈਸ਼ਨ ਸਿੱਖ ਲਏ, ਅਸੀਂ ਉਹਨਾਂ ਤੋਂ ਜੋ ਮਤਲਬ ਜਿਹੜੇ ਸਾਡੇ ਸੀਗੇ ਸ਼ਰਾਬਾਂ ਪੀਣੀਆਂ, ਇੱਥੋਂ ਦੇ ਜਿਹੜੇ ਹੋਰ ਕਲਚਰ ਸੀ, ਜਿਵੇਂ ਮਤਲਬ ਇੱਥੇ ਮੋਲ ਬਣੇ ਹੋਏ ਨੇ, ਵੱਡੇ ਵੱਡੇ ਹੋਟਲ ਬਣੇ ਹੋਏ ਨੇ, ਉੱਥੇ ਜਾ ਕੇ ਰੋਟੀਆਂ ਖਾਣੀਆਂ ਜਾਂ ਮਤਲਬ ਅਸੀਂ ਉੱਥੋਂ ਦੇ ਬ੍ਰੈਂਡਡ ਕੱਪੜੇ ਪਾਉਣੇ ਸਿੱਖ ਲਏ। ਇਹ ਗੱਲਾਂ ਤਾਂ ਅਸੀਂ ਅਪਣਾ ਲਈਆਂ, ਪਰ ਉਹਨਾਂ ਦੇ ਜਿਹੜੇ ਚੰਗੇ ਗੁਣ ਨੇ ਉਹ ਅਸੀਂ ਉਹਨਾਂ ਤੋਂ ਨਹੀਂ ਅਪਣਾਏ। ਪਰ ਹੁਣ ਜਿਹੜਾ ਸਮਾਂ ਹੈਗਾ, ਜਿਵੇਂ ਕਈ ਮੈਂ ਇਹ ਵੀ ਦੇਖਦਾ ਕਿ ਜਿਹੜੇ ਉਹਨਾਂ ਦੇ ਜਿਹੜੇ ਬੱਚੇ ਨੇ, ਕਿਸੇ ਦਾ ਕੋਈ ਬਹੁਤ ਵੱਡਾ ਅਫਸਰ ਲੱਗਿਆ ਹੋਇਆ, ਕਿਸੇ ਦਾ ਕੋਈ ਬਹੁਤ ਵੱਡਾ ਮੁਲਾਜ਼ਮ ਆ, ਕਿਸੇ ਦਾ ਕੋਈ ਹੋਰ ਬਹੁਤ ਚੰਗਾ ਕਾਰੋਬਾਰ ਆ, ਪਰ ਜਿਹੜੇ ਉਹਨਾਂ ਦੇ ਮਾਂ ਪਿਓ ਨੇ ਉਹ ਬਿਰਧ ਆਸ਼ਰਮਾਂ ਦੇ ਵਿੱਚ ਉਹ ਉੱਥੇ ਆਪਣੀਆਂ ਦਿਨ ਕੱਟੀਆਂ ਕਰਦੇ ਰਹੇ। ਇਹ ਹੈ ਕਿ ਅਸੀਂ ਜਿਹੜਾ ਰਿਸ਼ਤੇ ਨਾਤਿਆਂ ਨਾਲ ਟੁੱਟ ਕੇ ਆਪਣੇ ਜਿਹੜੇ ਕਾਰੋਬਾਰ ਨੇ ਉਹਨਾਂ ਕਾਰੋਬਾਰਾਂ ਨੂੰ ਤਰਜੀਹ ਦੇਤੀ, ਆਪਣੀਆਂ ਨੌਕਰੀਆਂ ਨੂੰ ਤਰਜੀਹ ਦੇਤੀ। ਅਸੀਂ ਜਿਹੜੇ ਹੋਰ ਗੱਲਾਂ ਨੇ, ਜਿਵੇਂ ਅਸੀਂ ਕੋਈ ਪੈਲਸਾਂ 'ਚ ਵਿਆਹ ਜਾਣਾ ਜਾਂ ਆਪਣੇ ਆਪ ਨੂੰ ਮਤਲਬ ਵਿਕਸਿਤ ਸਮਝਣਾ, ਆਪਣੇ ਆਪ ਨੂੰ ਉਹ ਵੱਡੇ ਲੋਕਾਂ ਦੇ ਵਿੱਚ ਸ਼ਾਮਲ ਕਰਨਾ, ਆਪਣੇ ਆਪ ਦੀ ਮੈਂ ਦੇ ਆਧਾਰ 'ਤੇ ਵੀ ਮੈਂ ਆਪਣੀਆਂ ਵੱਡੀਆਂ ਗੱਡੀਆਂ ਖਰੀਦਾਂ, ਪਰ ਅਸੀਂ ਉਹ ਜਿਹੜੀਆਂ ਗੱਲਾਂ ਜਿਹੜੇ ਸਾਡੇ ਪਰੰਪਰਾਵਾਂ ਸੀ, ਜਿਹੜੇ ਸਾਡੇ ਸੰਸਕਾਰ ਸੀ, ਉਹਨਾਂ ਨੂੰ ਭੁੱਲ ਕੇ ਅਸੀਂ ਆਪਣੇ ਮਾਪਿਆਂ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਬਹੁਤ ਸਾਰੇ ਤਾਂ ਇਹੋ ਜਿਹੇ ਨੇ ਜਿਹੜੇ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਜਿਹੜੇ ਵੱਡੇ ਅਫਸਰ ਨੇ ਜਾਂ ਵੱਡੇ ਵੱਡੇ ਜਿਹੜੇ ਮੁਲਾਜ਼ਮ ਨੇ, ਉਹ ਤਾਂ ਜਦੋਂ ਵੀ ਕੋਈ ਉਹਨਾਂ ਦਾ ਰਿਸ਼ਤੇਦਾਰ ਆ ਜਾਂਦਾ, ਉਹਨਾਂ ਨੂੰ ਇਹ ਸਮਝਦੇ ਨੇ ਵੀ ਸਾਡੇ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਮਿਲਾਉਣਾ ਤੱਕ ਵੀ ਨਹੀਂ ਉਹਨਾਂ ਨੂੰ ਚੰਗਾ ਸਮਝਦੇ, ਵੀ ਸ਼ਾਇਦ ਇਹ ਮਤਲਬ ਪੁਰਾਣੇ ਵਿਚਾਰਧਾਰਾ ਦਾ ਬੰਦਾ ਜਾਂ ਇਹ ਕੋਈ ਪੁਰਾਣੀਆਂ ਗੱਲਾਂ ਕਰੇਗਾ, ਇਹ ਆਪਣੇ ਵੇਲੇ ਦੀਆਂ ਉਹ ਗੱਲਾਂ ਕਰੇਗਾ, ਯਾਰ ਮੈਂ ਤਾਂ ਇੰਨੀ ਅਸੀਂ ਇਹ ਕੰਮ ਕਰਦੇ ਹੁੰਦੇ ਸੀ, ਅਸੀਂ ਸਾਡੀ ਆਹ ਅਸੀਂ ਕੱਪੜਿਆਂ ਨਾਲ ਸਾਰ ਲੈਂਦੇ ਸੀ, ਅਸੀਂ ਐਂ ਅਸੀਂ ਹਨੇਰੇ ਉੱਠਦੇ ਹੁੰਦੇ ਸੀ, ਅਸੀਂ ਐਂ ਹਲ ਜੋੜਦੇ ਹੁੰਦੇ ਸੀ। ਅਸੀਂ ਉਹਨਾਂ ਦੀਆਂ ਜਿਹੜੀਆਂ ਉਹ ਗੱਲਾਂ ਨੇ ਉਹ ਗੱਲਾਂ ਸਿੱਖਣ ਦੀ ਬਜਾਏ ਅਸੀਂ ਹੋਰ ਕਲਚਰ ਨੂੰ ਅਪਣਾਉਂਦੇ ਜਾ ਰਹੇ ਹਾਂ, ਕਿਉਂਕਿ ਸਾਡਾ ਜਿਹੜਾ ਮਤਲਬ ਅਸੀਂ ਉਸ ਧਰਤੀ ਦੇ ਵਾਰਸ ਹਾਂ ਜਿੱਥੇ ਸਾਰੇ ਧਰਮ ਨੇ ਜਿਹੜੇ ਇਸ ਧਰਤੀ 'ਤੇ ਵਿਕਸਿਤ ਹੋਏ। ਇੱਥੇ ਭਾਵੇਂ ਸਿੱਖ ਧਰਮ ਹੈ, ਭਾਵੇਂ ਕੋਈ ਆਰੀਆ ਸਮਾਜਿਕ ਧਰਮ ਹੈ, ਭਾਵੇਂ ਇੱਥੇ ਕੋਈ ਰਿਗਵੇਦ ਆ, ਜਿੰਨੇ ਵੀ ਜਿਹੜੇ ਜਿਹੜੇ ਵੱਡੇ ਵੱਡੇ ਜਿਹੜੇ ਬਹੁਤ ਹੀ ਦੁਰਲੱਭ ਗ੍ਰੰਥ ਨੇ, ਜਿਹੜੇ ਬਹੁਤ ਵੱਡੀ ਜਿਹੜੀ ਵਿਚਾਰਧਾਰਾ ਵਾਲੇ ਗ੍ਰੰਥ ਨੇ, ਉਹ ਵੀ ਇਸ ਧਰਤੀ 'ਤੇ ਲਿਖੇ ਗਏ, ਜਿਨ੍ਹਾਂ ਦਾ ਅਸਰ ਜਿਹੜਾ ਹੈਗਾ ਜਿਹੜੀਆਂ ਪਿਛਲੀਆਂ ਪੀੜ੍ਹੀਆਂ ਸੀ ਜਿਹੜੀਆਂ ਉਹ ਕਬੂਲਦੀਆਂ ਆ ਰਹੀਆਂ ਸੀਆਂ। ਉਹਨਾਂ ਸੰਸਕਾਰਾਂ ਕਰਕੇ ਜਿਹੜੇ ਜੋ ਅੱਜ ਤੋਂ 30-35 ਸਾਲ ਸੀਗੇ ਪਹਿਲਾਂ, ਉਦੋਂ ਬਜ਼ੁਰਗਾਂ ਦਾ ਇੰਨਾ ਸਤਿਕਾਰ ਸੀ, ਇੱਕ ਦੂਜੇ ਦੇ ਰਿਸ਼ਤਿਆਂ ਪ੍ਰਤੀ ਇੰਨਾ ਸਤਿਕਾਰ ਸੀ, ਅਸੀਂ ਪਰਿਵਾਰਾਂ ਦੇ ਤੌਰ 'ਤੇ ਇਕੱਠੇ ਰਹਿੰਦੇ ਸੀ। ਅਸੀਂ ਸਮਾਜ ਦੇ ਵਿੱਚ ਜਿਹੜੇ ਮਤਲਬ ਸਾਡੇ ਆਪਸੀ ਜਿਹੜੇ ਹੈਗੇ ਸਾਡੇ ਤਿਉਹਾਰ ਸੀ, ਉਹ ਅਸੀਂ ਇਕੱਠੇ ਮਨਾਉਂਦੇ ਸੀ। ਉੱਥੇ ਵੱਡੇ ਵੱਡੇ ਜਿਹੜੇ ਸਾਡੇ ਬਜ਼ੁਰਗ ਸੀ, ਉਹ ਸਾਨੂੰ ਚੰਗੀਆਂ ਗੱਲਾਂ ਦੱਸਦੇ ਸੀ। ਸਾਡੀਆਂ ਸੱਥਾਂ ਦੇ ਵਿੱਚ ਬੈਠ ਕੇ ਜਿਹੜੇ ਸਾਡੇ ਬਜ਼ੁਰਗ ਸੀ, ਉਹ ਸਾਨੂੰ ਚੰਗੀਆਂ ਗੱਲਾਂ ਦੱਸਦੇ, ਚੰਗੀਆਂ ਗੁਣਾਂ ਵਾਲੀਆਂ ਗੱਲਾਂ ਦੱਸਦੇ ਸੀ। ਉਹਨਾਂ ਦੇ ਵਿੱਚੋਂ ਜੇ ਕਿਸੇ ਨੂੰ ਮਤਲਬ ਕੋਈ ਸਿੱਖਿਆ ਦੇਣੀ ਸੀ ਜਾਂ ਉੱਥੋਂ ਦੀ ਕੋਈ ਗੱਲ ਹੁੰਦੀ ਸੀ, ਸੱਥਾਂ ਦੇ ਵਿੱਚ ਜਿਹੜੀ ਗੱਲ ਸੀ, ਚੰਗੀਆਂ ਗੱਲਾਂ ਜਿਹੜੀਆਂ ਸਾਡੀਆਂ ਸਿੱਖਣ ਨੂੰ ਮਿਲਦੀਆਂ ਸਨ। ਹੁਣ ਇਹ ਨਹੀਂ ਹੁੰਦਾ। ਉਹ ਉਦੋਂ ਤਾਂ ਪਹਿਲਾਂ ਤਾਂ ਅਸੀਂ ਜਿਹੜੇ ਸਾਡੇ ਵਿਆਹ ਸ਼ਾਦੀਆਂ ਸੀ, ਜਿਹੜੇ ਸਾਡੇ ਸਰੀਕੇ ਕਬੀਲੇ ਦੇ ਹੁੰਦੇ, ਜਿਹੜੇ ਸਾਡੇ ਚਾਚੇ ਤਾਏ ਹੁੰਦੇ, ਸਾਡੇ ਭੈਣ ਭਾਈ ਹੁੰਦੇ, ਸਾਡੇ ਮਾਮੇ ਫੁੱਫੜ ਜਿੰਨੇ ਵੀ ਹੁੰਦੇ ਸੀ, ਉਹ ਸਾਡੇ ਅਸੀਂ ਇਕੱਠੇ ਮਨਾਉਂਦੇ ਸੀ। ਉਹ ਸਾਡੇ ਜਿਹੜੇ ਬੱਚੇ ਵੀ ਸੀਗੇ, ਉਹਨਾਂ ਨੂੰ ਵੀ ਪਤਾ ਹੁੰਦਾ ਸੀ, ਰਿਸ਼ਤੇ ਨਾਤਿਆਂ ਦਾ ਪਤਾ ਹੁੰਦਾ ਸੀਗਾ। ਉਹ ਰਿਸ਼ਤੇ ਨਾਤਿਆਂ ਦਾ ਮਤਲਬ ਅਸੀਂ ਉਸੇ ਹਿਸਾਬ ਨਾਲ ਹੀ ਅਸੀਂ ਜਿਹੜੇ ਹੈਗਾ ਸਾਡੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਹੈਗਾ ਸਾਡੇ ਇੱਕ ਦੂਜੇ ਦੇ ਜਿਹੜੀਆਂ ਸਾਂਝਾਂ ਸੀਆਂ, ਉਹ ਬਣਦੀਆਂ ਆ ਰਹੀਆਂ ਸੀ। ਜਦੋਂ ਕਰੋਨਾ ਕਾਲ ਵੇਲੇ ਮੈਂ ਦੇਖਿਆ ਵੀ ਕਰੋਨਾ ਕਾਲ ਵੇਲੇ ਇੱਕ ਪਰਖ ਹੋ ਗਈ ਰਿਸ਼ਤਿਆਂ ਦੀ, ਕਿਵੇਂ ਮਨੁੱਖ ਤੋਂ ਮਨੁੱਖ ਕਿਵੇਂ ਦੂਰ ਹੋ ਗਿਆ, ਕਿਵੇਂ ਅਸੀਂ ਆਪਸ ਦੇ ਵਿੱਚ ਦੂਰੋਂ ਦੂਰ ਇੱਕ ਦੂਜੇ ਦੇ ਨੇੜੇ ਵੀ ਨਹੀਂ ਜਾਂਦੇ ਸੀਗੇ। ਤਾਂ ਇੱਥੋਂ ਤੱਕ ਵੀ ਕਿ ਬਹੁਤ ਸਾਰੇ ਜਿਹੜੇ ਬੱਚੇ ਸੀਗੇ, ਉਹਨਾਂ ਨੇ ਜਦੋਂ ਕਿ ਇਹ ਚਾਹੁੰਦੇ ਨੇ, ਉਹਦੇ ਮਾਂ ਪਿਓ ਚਾਹੁੰਦੇ ਨੇ ਕਿ ਵੀ ਜਦੋਂ ਵੀ ਉਹ ਇਸ ਦੁਨੀਆ ਤੋਂ ਜਾਵੇ, ਉਹਦੇ ਬੱਚੇ ਜਿਹੜਾ ਉਹਦਾ ਮਤਲਬ ਜਿਹੜਾ ਆਸਰਾ ਬਣਨ, ਉਹਦੇ ਮੋਢਿਆਂ 'ਤੇ ਚੱਕ ਕੇ ਜਿਹੜਾ ਹੈ ਸ਼ਮਸ਼ਾਨ ਭੂਮੀ ਤੱਕ ਉਹਨੂੰ ਲੈ ਕੇ ਜਾਣ। ਇਹ ਇੰਨਾ ਮਤਲਬ ਅਸੀਂ ਦੂਰ ਹੋ ਗਏ ਕਿ ਜਿਹੜਾ ਪ੍ਰਸ਼ਾਸਨ ਨੇ, ਇੱਥੋਂ ਦੇ ਅਧਿਕਾਰੀਆਂ ਨੇ ਹੀ ਉਹਨਾਂ ਦਾ ਸੰਸਕਾਰ ਕੀਤਾ। ਬੱਚਿਆਂ ਨੇ ਉਹਨਾਂ ਦਾ ਜਿਹੜਾ ਮੂੰਹ ਦੇਖਣਾ ਵੀ ਨਹੀਂ ਚੰਗਾ ਸਮਝਿਆ, ਕਿਉਂਕਿ ਅਸੀਂ ਕਰੋਨਾ ਕਾਲ ਵੇਲੇ ਇੰਨੇ ਇੱਕ ਦੂਜੇ ਦੇ ਰਿਸ਼ਤਿਆਂ ਤੋਂ ਦੂਰ ਹੋ ਗਏ। ਜਦੋਂ ਕਿ ਉਹ ਐਡੀ ਗੱਲ ਨਹੀਂ ਸੀ, ਉਹ ਇੱਕ ਆਮ ਬਿਮਾਰੀ ਸੀ, ਇੱਕ ਫਲੂ ਸੀ, ਜਿਹਦੇ ਕਰਕੇ ਅਸੀਂ ਉਹ ਇੱਕ ਸਾਵਧਾਨੀਆਂ ਦਾ ਜ਼ਰੂਰ ਸੀ, ਉਹ ਇੱਕ ਬਿਮਾਰੀ ਸੀ, ਪਰ ਅਸੀਂ ਉਹਦੇ 'ਚ ਇਹ ਦੇਖਿਆ ਵੀ ਰਿਸ਼ਤੇ ਨਾਤੇ ਸੀ ਜਿਹੜੇ ਸਾਡੇ, ਉਹ ਬਹੁਤ ਜਿਹੜੇ ਹੈਗੇ ਰਿਸ਼ਤੇ ਨਾਤੇ, ਉਦੋਂ ਪਤਾ ਲੱਗਿਆ ਵੀ ਯਾਰ ਇਹ ਸਮਾਜ ਇਸ ਤਰ੍ਹਾਂ ਦਾ ਸਮਾਜ ਹੈ, ਇਸ ਤਰ੍ਹਾਂ ਦੀਆਂ ਗੱਲਾਂ ਨੇ। ਫਿਰ ਉਦੋਂ ਸਾਡਾ ਬਹੁਤ ਸਾਰਾ ਜਿਹੜਾ ਹੈਗਾ ਨੁਕਸਾਨ ਹੋਇਆ। ਸਾਡੀ ਧਰਤੀ ਤਾਂ ਅਸੀਂ ਇਹ ਮੰਨਦੇ ਹਾਂ ਵੀ ਜਿਹੜਾ ਸਰਬਣ ਪੁੱਤਰਾਂ ਦੀ ਸਾਡੀ ਧਰਤੀ ਸੀਗੀ ਜਿਹੜੀ, ਜਿੱਥੇ ਉਹ ਬਹਿੰਗੀ ਦੇ ਵਿੱਚ ਬਿਠਾ ਕੇ ਆਪਣੇ ਮਾਂ ਪਿਓ ਨੂੰ ਜਿਹੜਾ ਉਹ ਸੇਵਾ ਕਰਨੀ ਤੀਰਥਾਂ 'ਤੇ ਲੈ ਕੇ ਜਾਂਦੇ ਸੀ।
ਅਤੇ ਜਿਹੜੇ ਵੀ ਜਦੋਂ ਕੋਈ ਬੱਚਾ ਜਿਹੜਾ ਸਾਡਾ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਦੇਖਦੇ ਆਏ ਹਾਂ, ਜਿਹੜੇ ਸਾਡੇ ਚਾਚੇ ਤਾਏ, ਸਾਡੇ ਵੱਡੇ ਬਜ਼ੁਰਗਾਂ ਦੇ ਜਦੋਂ ਕਿਸੇ ਤੀਰਥ ਤੋਂ ਯਾਤਰਾ ਤੋਂ ਆਉਂਦੇ ਜਾਂ ਕਿਸੇ ਬਾਹਰ ਜਾ ਕੇ ਤੇ ਮਤਲਬ ਵਿਆਹ ਸ਼ਾਦੀ ਤੋਂ ਜਾ ਕੇ ਸਹੁਰਿਆਂ ਤੋਂ ਆਉਂਦੇ ਤਾਂ ਜਾ ਕੇ ਤਾਂ ਉਹ ਆਪਣੇ ਜਿਹੜੇ ਵੱਡੇ ਬਜ਼ੁਰਗ ਸੀ ਉਹਨਾਂ ਨੂੰ ਉਹਨਾਂ ਦੇ ਅਸ਼ੀਰਵਾਦ ਲੈਂਦੇ ਤਾਂ ਪੈਰੀਂ ਹੱਥ ਲਾਉਂਦੇ ਉਹਨਾਂ ਤੋਂ ਵੀ ਹਾਂ ਮੈਂ ਸਹੁਰੀ ਜਾਣਾ। ਜਿਹੜੀਆਂ ਸਾਡੀਆਂ ਨੂੰਹਾਂ ਸੀ, ਜਿਹੜੀਆਂ ਸਾਡੀਆਂ ਜਾਂ ਹੋਰ ਧੀਆਂ ਸੀਗੀਆਂ ਸਾਡੀਆਂ, ਉਹ ਵੀ ਆਪਣੇ ਜਿਹੜੇ ਹੈਗੇ ਉਹ ਵੱਡਿਆਂ ਤੋਂ ਅਸ਼ੀਰਵਾਦ ਲੈ ਕੇ ਜਾਂਦੀਆਂ ਸੀ। ਹੁਣ ਤਾਂ ਮੈਨੂੰ ਇਹ ਲੱਗਦਾ ਵੀ ਇਹ ਕਹਿੰਦੇ ਨੇ ਵੀ ਯਾਰ ਇਹ ਇੱਕ ਵਾਧੂ ਭਾਰ ਹੈ, ਇਸ ਭਾਰ ਨੂੰ ਅਸੀਂ ਘਰੇ ਕਿਉਂ ਰੱਖੀਏ। ਇਸ ਕਰਕੇ ਉਹ ਇੱਕ ਨਾ ਕੁੜੀਆਂ ਗੱਲਾਂ ਕਰਦੀਆਂ ਨੇ ਕਿ ਵੀ ਜਾਂ ਤਾਂ ਜਿਹੜੀ ਮੇਰੀ ਸੱਸ ਚੰਗੀ ਹੋਵੇ ਜਾਂ ਕੰਧ 'ਤੇ ਫੋਟੋ ਟੰਗੀ ਹੋਵੇ। ਇਹ ਗੱਲਾਂ ਪਤਾ ਨਹੀਂ ਇਹ ਸਾਡੇ ਸਮਾਜ ਦੇ ਵਿੱਚ ਸਾਡਾ ਕਲਚਰ ਨਹੀਂ ਹੈ। ਸਾਡੇ ਤਾਂ ਇੱਥੇ ਮਤਲਬ ਉਹ ਕਲਚਰ ਹੈ ਜਿੱਥੇ ਅਸੀਂ ਮਤਲਬ ਇੱਕ ਦੂਜਿਆਂ ਨੂੰ ਜਿਹੜੇ ਸਾਡੇ ਖੂਨ ਦੇ ਰਿਸ਼ਤੇ ਨੇ ਉਹਦੇ ਤੱਕ ਖੂਨ ਦੇਣ ਤੱਕ ਜਾਂਦੇ ਹਾਂ, ਉਹਦੇ ਤੱਕ ਅਸੀਂ ਜਾਨ ਵਾਰਨ ਤੱਕ ਜਾਂਦੇ ਹਾਂ। ਸਾਡੀਆਂ ਜਿਹੜੀਆਂ ਭੈਣਾਂ ਨੇ, ਭਰਾਵਾਂ ਦੇ ਜਿਹੜੇ ਰਿਸ਼ਤੇ ਸੀ ਇੰਨੇ ਪਵਿੱਤਰ ਰਿਸ਼ਤੇ ਸੀਗੇ, ਪਰ ਉਹ ਜਿਹੜੇ ਹੈਗੇ ਨੇ ਉਹ ਸਾਡੇ ਇੱਥੋਂ ਦੀ ਜਿਹੜੀ ਇੱਥੋਂ ਦਾ ਜਿਹੜਾ ਸਮਾਜਿਕ ਸਿਸਟਮ ਆ, ਇੱਥੋਂ ਦੀਆਂ ਜਿਹੜੀਆਂ ਕੰਪਨੀਆਂ ਨੇ, ਇੱਥੋਂ ਦਾ ਜਿਹੜਾ ਮਤਲਬ ਵਰਤਾਰੇ ਨੇ, ਇੱਥੋਂ ਦੇ ਇੱਕ ਦੂਜੇ ਦੀ ਲੋੜ ਨਾ ਮਹਿਸੂਸ ਨਾ ਹੋਣ ਕਰਕੇ ਇੰਨੇ ਅਸੀਂ ਇੱਕ ਦੂਜੇ ਤੋਂ ਦੂਰ ਹੋ ਗਏ ਕਿ ਅਸੀਂ ਆਪਣੇ ਵੱਡੇ ਬਜ਼ੁਰਗਾਂ ਨੂੰ ਹੀ ਵਿਸਾਰ ਦਿੱਤਾ ਹੈ। ਸੱਥਾਂ ਦੇ ਵਿੱਚ ਜਦੋਂ ਬਹੁਤ ਸਾਰੇ ਵੱਡੇ ਵੱਡੇ ਬਰੋਟੇ ਹੁੰਦੇ, ਪਿੱਪਲ ਹੁੰਦੇ, ਉਹ ਖੂਹ ਹੁੰਦੇ, ਸਾਂਝੇ ਖੂਹ ਹੁੰਦੇ, ਖੂਹਾਂ 'ਤੇ ਜਿਹੜੇ ਸਾਡੇ ਜਿਹੜੇ ਘਰਾਂ ਦੇ ਜਿਹੜੇ ਬਜ਼ੁਰਗ ਹੁੰਦੇ, ਦਿਨੇ ਘਰਾਂ 'ਚੋਂ ਜਾਣਾ, ਉਹ ਖੂੰਡਾ ਚੱਕਣਾ, ਖੂੰਡੇ 'ਤੇ ਜਾ ਕੇ ਉੱਥੇ ਖੂਹ 'ਤੇ ਜਾ ਕੇ ਬੈਠ ਜਾਣਾ। ਤਾਂ ਹਰੇਕ ਜਿਹੜੀ ਪਿੰਡ ਦੇ ਵਿੱਚ ਲੰਘਣ ਵਾਲੇ ਜਿਹੜੇ ਬੰਦੇ ਹੁੰਦੇ ਸੀ ਤਾਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਬੁਲਾ ਕੇ ਲੰਘਦੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਇਹ ਸਾਡਾ ਜਿਹੜਾ ਵੱਡਾ ਬਜ਼ੁਰਗ ਆ, ਇਹ ਤੋਂ ਕਿਤੇ ਚੰਗੀ ਗੱਲ ਸੁਣਾਂਗੇ। ਕਿਉਂਕਿ ਉਹ ਜਿਹੜੀਆਂ ਮਤਲਬ ਉਹਨਾਂ ਨੂੰ ਇੱਕ ਪਰੰਪਰਾਵਾਂ ਸੀ ਉਹ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ ਦਿਨੋਂ ਦਿਨ ਵਿਸਾਰ ਦਿੱਤੀਆਂ ਨੇ। ਧਾਰਮਿਕ ਤੌਰ 'ਤੇ ਤਾਂ ਅਸੀਂ ਦੇਖਣ ਨੂੰ ਤਾਂ ਦਿਖਾਵਾ ਕਰਦੇ ਹਾਂ, ਪਰ ਧਰਮ ਕੀ ਹੈ, ਧਰਮ ਦੇ ਜਿਹੜੇ ਚੰਗੇ ਗੁਣ ਕੀ ਨੇ, ਉਹ ਅਸੀਂ ਇੱਥੋਂ ਦੇ ਨਹੀਂ ਅਪਣਾਏ। ਸਾਡਾ ਜਿਹੜਾ ਹੈਗਾ ਧਰਮ ਸਾਨੂੰ ਸਿੱਖਿਆ ਇਹ ਦਿੰਦਾ ਅਸੀਂ ਆਪਣੇ ਮਾਪਿਆਂ ਦੀ ਜਿਹੜੀ ਹੈਗੀ ਆ ਉਹਨਾਂ ਦੀ ਜਿਉਂਦਿਆਂ ਦੀ ਕਦਰ ਕਰੀਏ, ਆਪਣੇ ਜਿਉਂਦੇ ਮਾਂ ਪਿਓ ਦੀ ਸੇਵਾ ਕਰੀਏ। ਅਸੀਂ ਉਹਨਾਂ ਤੋਂ ਉਹ ਜਿਹੜੇ ਸਾਡੇ ਉਹਨਾਂ ਤੋਂ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਚੰਗੇ ਗੁਣ ਨੇ, ਉਹਨਾਂ ਤੋਂ ਉਹ ਗੁਣ ਪ੍ਰਾਪਤ ਕਰੀਏ। ਪਰ ਨਹੀਂ, ਹੁਣ ਨਹੀਂ ਇਹ ਗੱਲਾਂ ਰਹੀਆਂ। ਹੁਣ ਤਾਂ ਪਤਾ ਨਹੀਂ ਇਹ ਹੈ ਵੀ ਜਿਹੜਾ ਵੀ ਕੋਈ ਮੁੰਡਾ ਕੋਈ ਪੜ੍ਹ ਲਿਖ ਜਾਂਦਾ, ਉਹ ਪਹਿਲਾਂ ਹੀ ਸੋਚਦਾ ਵੀ ਮੈਂ ਇੱਥੋਂ ਜਾ ਕੇ ਚੰਗੇ ਸ਼ਹਿਰ 'ਚ ਜਾ ਕੇ ਕੋਠੀ ਪਾ ਲਾਂ ਅਤੇ ਉੱਥੇ ਜਾ ਕੇ ਚੰਗਾ ਜਿਹੜਾ ਹੋਰ ਆਪਦੀ ਉਹ ਜਿਹੜਾ ਪਿੰਡ ਦੀ ਸੁਸਾਇਟੀ ਆ ਜਿਹੜੇ ਉੱਥੇ ਆਪਦਾ ਕਲਚਰ ਹੀ ਬਦਲ ਲੈਂਦਾ, ਉਹ ਅਜਿਹੇ ਲੋਕਾਂ ਦੇ ਵਿੱਚ ਰਹਿੰਦਾ ਜਿਨ੍ਹਾਂ ਨਾਲ ਕੋਈ ਰਿਸ਼ਤੇ ਨਾਤਾ ਹੀ ਨਹੀਂ ਹੁੰਦਾ। ਜਦੋਂ ਵੱਡੇ ਵੱਡੇ ਪੈਲਸਾਂ ਦੇ ਵਿੱਚ ਵਿਆਹ ਜਾਂਦੇ ਆ, ਜਿੱਥੇ ਨਾਚ ਗਾਣੇ ਚੱਲਦੇ ਨੇ, ਜਿੱਥੇ ਕੋਈ ਇਕੱਠੇ ਡਾਂਸ ਹੁੰਦੇ ਨੇ ਜਾਂ ਹੋਰ ਹੈ। ਅੱਗੇ ਨਹੀਂ, ਇਹ ਨਹੀਂ ਸੀ। ਅੱਗੇ ਜੇ ਸਾਡੇ ਜਿਹੜੇ ਹੈਗੇ ਸੀ ਉਹ ਰੀਤੀ ਰਿਵਾਜ ਸੀ, ਸਾਡੇ ਘਰਾਂ ਦੇ ਵਿੱਚ ਹੀ ਮਨਾਏ ਜਾਂਦੇ। ਸਾਡੇ ਜਿਹੜੇ ਬਜ਼ੁਰਗ ਨੇ ਸਾਰੇ ਜਿਹੜੇ ਵੱਡੇ ਹੁੰਦੇ ਸੀ, ਸਾਡੀਆਂ ਦਾਦੀਆਂ ਨਾਨੀਆਂ ਸੀਗੀਆਂ ਜਿਹੜੀਆਂ, ਉਹ ਗੀਤ ਗਾਉਂਦੀਆਂ, ਉਹਨਾਂ ਦੇ ਵਿੱਚ ਉਹ ਵਿਆਹ ਦੀਆਂ ਪਰੰਪਰਾਵਾਂ ਬਾਰੇ ਦੱਸਦੀਆਂ, ਉਹ ਖੁਸ਼ੀਆਂ ਮਨਾਈਆਂ ਜਾਂਦੀਆਂ, ਅਸੀਂ ਇੱਕ ਦੂਜੇ ਦੇ ਨੇੜੇ ਹੁੰਦੇ। ਜਾਂ ਵਿਆਹ ਦੇ ਵਿੱਚ ਜੇ ਕੋਈ ਮਤਲਬ ਉਹ ਕੋਈ ਰਿਸ਼ਤੇ ਨਾਤੇ ਜਾਂ ਆਪਸ ਵਿੱਚ ਕੋਈ ਇੱਕ ਦੂਜੇ ਤੋਂ ਦੂਰ ਹੁੰਦਾ, ਉਹਨੂੰ ਮਨਾ ਕੇ ਲਿਆਉਂਦੇ। ਪਰ ਨਹੀਂ, ਹੁਣ ਤਾਂ ਅਸੀਂ ਪਤਾ ਨਹੀਂ ਕੀ ਇਹ ਸਾਡਾ ਸਮਾਜ ਆ ਜਿਹੜਾ ਅਸੀਂ ਉਹ ਸਾਰੀ ਦਿਹਾੜੀ ਇੱਕ ਜਦੋਂ ਕਮਰਿਆਂ ਦੇ ਵਿੱਚ ਬੈਠੇ ਰਹਿੰਦੇ ਹਾਂ, ਮੋਬਾਇਲ ਫੋਨ ਹਰੇਕ ਕੋਲੇ ਅਲੱਗ-ਅਲੱਗ ਮੋਬਾਇਲ ਫੋਨ ਆ, ਉਹ ਆਪਣਾ ਮੋਬਾਇਲ ਫੋਨ 'ਤੇ ਲੱਗੇ ਰਹਿੰਦੇ ਨੇ, ਉਹ ਦੂਸਰਾ ਉਹ ਆਪਣੇ ਮੋਬਾਇਲ ਫੋਨ 'ਤੇ ਲੱਗਿਆ ਰਹਿੰਦਾ। ਉਹਨਾਂ ਦੇ ਕੋਈ ਯਾਦ ਨਹੀਂ ਮੇਰਾ ਮਾਂ ਪਿਓ ਫਿਰਦਾ, ਮੇਰੀ ਭੈਣ ਫਿਰਦੀ ਆ ਜਾਂ ਸਾਡਾ ਕੋਈ ਰਿਸ਼ਤਾ ਨਾਤਾ ਹੈ ਨਾ। ਅਸੀਂ ਇੱਕ ਹੋਰ ਹੀ ਦੁਨੀਆ ਦੇ ਵਿੱਚ ਜਿਹੜੇ ਹੈਗੇ ਆ ਗਵਾਚਦੇ ਜਾ ਰਹੇ ਹਾਂ। ਸੋ ਇਹ ਗੱਲਾਂ ਨੇ ਜਿਹੜੀਆਂ ਹੈਗੀਆਂ ਸਾਨੂੰ ਕਿਤੇ ਨਾ ਕਿਤੇ ਧਿਆਨ ਮਾਰਨ ਦੀ ਲੋੜ ਰਹੂਗੀ ਅਤੇ ਜ਼ਰੂਰਤ ਹੈ, ਕਿਉਂਕਿ ਜਿਹੜੇ ਸਾਡੀਆਂ ਪਰੰਪਰਾਵਾਂ ਸੀਗੀਆਂ, ਸਾਡੇ ਉਹ ਜਿਹੜੇ ਸਾਡੀਆਂ ਰੀਤਾਂ ਸੀਗੀਆਂ, ਜਿਹੜੀਆਂ ਸਾਡੇ ਰਿਵਾਜ਼ ਸੀ ਜਿਹੜੇ ਸਾਡੇ, ਉਹ ਜਿਹੜੇ ਸਾਡੇ ਸਾਨੂੰ ਪੀੜ੍ਹੀ ਦਰ ਪੀੜ੍ਹੀ ਸਾਡੇ ਜਿਹੜੇ ਗੁਣ ਸੀ, ਉਹ ਉਹਨਾਂ ਨੂੰ ਸਾਨੂੰ ਮੁੜ ਕੇ ਧਾਰਨ ਕਰਨ ਦੀ ਲੋੜ ਹੈ। ਜਿਹੜੇ ਬਿਰਧ ਆਸ਼ਰਮ ਨੇ ਉਹ ਤਾਂ ਉਹਨਾਂ ਲਈ ਤਾਂ ਜ਼ਰੂਰੀ ਨੇ, ਹਾਂ, ਜਿਨ੍ਹਾਂ ਦਾ ਕੋਈ ਨਹੀਂ ਹੈ, ਜਿਨ੍ਹਾਂ ਦੇ ਕੋਈ ਬੱਚਾ ਨਹੀਂ ਹੈ, ਕੋਈ ਉਹਨਾਂ ਦਾ ਕੋਈ ਬੇਟਾ ਨਹੀਂ ਹੈ, ਉਹਨਾਂ ਜਿਨ੍ਹਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਹੈ, ਜਿਹੜੇ ਕੋਈ ਆਰਥਿਕ ਤੌਰ 'ਤੇ ਅਜਿਹਾ ਬਜ਼ੁਰਗ ਹੈ ਜਿਹੜਾ ਕੋਈ ਜਿਹਨੂੰ ਲੋੜ ਹੈ, ਉਹਨਾਂ ਵਾਸਤੇ ਤਾਂ ਜਿਹੜੇ ਬਿਰਧ ਆਸ਼ਰਮ ਹੈਗੇ ਨੇ ਉਹ ਠੀਕ ਵੀ ਨੇ। ਕਿਉਂਕਿ ਮੈਂ ਇੱਥੇ ਸੰਗਰੂਰ ਜਾ ਕੇ ਬਿਰਧ ਆਸ਼ਰਮ ਦੇ ਵਿੱਚ ਵੇਖਿਆ ਹੈ, ਉੱਥੇ ਇਹੋ ਜਿਹੇ ਵੀ ਮਤਲਬ ਬਜ਼ੁਰਗ ਨੇ ਜਿਨ੍ਹਾਂ ਦੇ ਮਤਲਬ ਉਹ ਨੌਜਵਾਨ ਜਿਹੜੇ ਪੁੱਤਰ ਸੀਗੇ ਜਾਂ ਕਿਸੇ ਦੇ ਉਹ ਧੀਆਂ ਸੀਗੀਆਂ ਜਾਂ ਹੋਰ ਹੈ, ਉਹ ਉਹਨਾਂ ਨੂੰ ਛੱਡ ਕੇ ਕੋਈ ਉਹਨਾਂ ਦੇ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਇਹੀ ਕੋਈ ਗਰੀਬੀ ਰੇਖਾ ਦੇ ਵਿੱਚ ਕੋਈ ਬਹੁਤ ਜ਼ਿਆਦਾ ਕੋਈ ਨਸ਼ਿਆਂ ਦੇ ਤੌਰ 'ਤੇ ਉਹਨਾਂ ਦੇ ਬੱਚੇ ਇੱਥੋਂ ਚਲੇ ਗਏ, ਉਹਨਾਂ ਨੇ ਜਿਹੜੇ ਆਸ਼ਰਮਾਂ ਨੇ ਉਹ ਬਜ਼ੁਰਗਾਂ ਦੀ ਸੰਭਾਲ ਵੀ ਕੀਤੀ ਆ। ਉੱਥੇ ਉਹ ਚੰਗੀਆਂ ਉੱਥੇ ਦਵਾਈਆਂ ਵੀ ਮਿਲਦੀਆਂ ਨੇ, ਚੰਗਾ ਉਹਨਾਂ ਦਾ ਉੱਥੇ ਪਾਲਣ ਪੋਸ਼ਣ ਵੀ ਹੁੰਦਾ, ਉਹਨਾਂ ਵਾਸਤੇ ਤਾਂ ਬਹੁਤ ਜ਼ਰੂਰੀ ਆ। ਪਰ ਜਿਹੜੇ ਆਮ ਲੋਕ ਨੇ, ਜਿਹੜਾ ਸਾਡਾ ਜਿਹੜਾ ਮਤਲਬ ਕਲਚਰ ਹੈ ਇੱਕ, ਜਿਹੜਾ ਸਾਡੇ ਸਿੱਖ ਗੁਰੂਆਂ ਦੀ ਜਿਹੜੀ ਸਾਡੀ ਧਰਤੀ ਹੈ, ਉਸ ਹਿਸਾਬ ਨਾਲ ਜਿਹੜਾ ਹੈਗਾ ਸਾਡੇ ਬਿਰਧ ਆਸ਼ਰਮ ਨੇ ਉਹ ਉਹਨਾਂ ਲੋਕਾਂ ਲਈ ਕਲੰਕ ਵੀ ਨੇ ਜਿਹੜੇ ਜਿਨ੍ਹਾਂ ਦੇ ਸਜਦੇ ਸਰਦੇ ਪੁੱਜਦੇ ਮਤਲਬ ਜਿਹੜੇ ਬੰਦੇ ਨੇ, ਲੋਕ ਨੇ, ਜਿਨ੍ਹਾਂ ਦੇ ਜਿਹੜੇ ਬਜ਼ੁਰਗ ਨੇ, ਜਿਹੜੇ ਚੰਗੀਆਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਨੇ, ਜਿਨ੍ਹਾਂ ਦੇ ਬੱਚੇ ਚੰਗੇ ਸੈੱਟ ਨੇ ਅਤੇ ਜਿਨ੍ਹਾਂ ਦੇ ਬੱਚੇ ਜਿਹੜੇ ਚੰਗੇ ਉਹਨਾਂ ਦੇ ਕਾਰੋਬਾਰ ਨੇ, ਜੇ ਉਹ ਵੀ ਮਤਲਬ ਜਿਹੜੇ ਪਰਿਵਾਰ ਨੇ ਆਪਣੇ ਉਹ ਬਜ਼ੁਰਗਾਂ ਨੂੰ ਜਿਹੜੇ ਬਿਰਧ ਆਸ਼ਰਮਾਂ ਦੇ ਵਿੱਚ ਛੱਡਦੇ ਨੇ, ਤਾਂ ਉਹ ਇਹ ਤੋਂ ਵੱਡੀ ਕੋਈ ਮਾੜੀ ਗੱਲ ਨਹੀਂ। ਪਰ ਅਸੀਂ ਜਦੋਂ ਕਿ ਉਹ ਸਾਡਾ ਬਜ਼ੁਰਗ ਚਲਿਆ ਜਾਂਦਾ, ਬੜੇ ਅਸੀਂ ਵੱਡੇ ਵੱਡੇ ਅਡੰਬਰ ਰਚਾਉਂਦੇ ਹਾਂ, ਬੜੇ ਵੱਡੇ ਜੱਗ ਕਰਦੇ ਹਾਂ, ਵੱਡੇ ਵੱਡੇ ਅਸੀਂ ਜਾ ਕੇ ਜੋ ਧਰਮ ਅਸਥਾਨਾਂ ਨੂੰ ਪੈਸਾ ਦਿੰਦੇ ਹਾਂ, ਵੱਡੇ ਵੱਡੇ ਲੀਡਰਾਂ ਨੂੰ ਜਿਹੜੇ ਬੁਲਾਉਂਦੇ ਹਾਂ ਵੀ ਸਾਡਾ ਇਹ ਆ ਬਜ਼ੁਰਗ ਆਏ ਅਸੀਂ ਜਾਂ ਹੋਰ ਹੈ। ਮੈਂ ਇਹ ਚਾਹੁੰਦਾ ਵੀ ਇਹ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਜਿਉਂਦੇ ਬਜ਼ੁਰਗ ਨੇ, ਜਿਹੜੇ ਲੱਖਾਂ ਰੁਪਈਆ ਉਹਨਾਂ ਅਡੰਬਰਾਂ 'ਤੇ ਖਰਚਣ ਕਰਨ ਦੀ ਲੋੜ ਨਹੀਂ, ਖਰਚਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਜਿਉਂਦੇ ਜੀ ਉਹਨਾਂ ਦਾ ਹਾਲ ਚਾਲ ਪੁੱਛ ਲਿਆ ਕਰੋ, ਉਹਨਾਂ ਦੇ ਕੋਲੇ 2 ਮਿੰਟ ਬੈਠ ਜਾਇਆ ਕਰੋ, ਉਹਨਾਂ ਦੀ ਕੋਈ ਦਿਲ ਦੀ ਗੱਲ ਕਰ ਲਿਆ ਕਰੋ। ਜਿਹੜੇ ਮਾਂ ਪਿਓ ਹੁੰਦੇ ਨੇ ਉਹਨਾਂ ਨੇ ਕੁਛ ਨਹੀਂ ਲੈਣਾ ਹੁੰਦਾ, ਉਹਨਾਂ ਨੇ ਦੇਣਾ ਹੀ ਹੁੰਦਾ, ਅਸ਼ੀਰਵਾਦ ਦੇਣਾ ਹੁੰਦਾ। ਉਹਨਾਂ ਨੇ ਜੋ ਉਹਨਾਂ ਦੀ ਸਾਰੀ ਉਮਰ ਦੀ ਜਿਹੜੀ ਉਹ ਕਮਾਈ ਕੀਤੀ ਹੁੰਦੀ ਹੈ ਉਹ ਆਪਣੇ ਬੱਚਿਆਂ ਨੂੰ ਹੀ ਸਪੁਰਦ ਕਰਦੇ ਨੇ। ਉਹ ਕਿੰਨੀਆਂ ਔਖਾਂ ਨਾਲ ਪਾਲਦੇ ਨੇ। ਜੇ ਉਹ ਔਖਾਂ ਨਾਲ ਪਾਲੇ ਹੋਏ ਬੱਚੇ, ਜਿਨ੍ਹਾਂ ਖਾਤਰ ਉਹ ਮਾਂ ਪਿਓ ਨੇ ਜਿਹੜੇ ਉਹ ਦੁੱਖ ਕੱਟਦੇ ਨੇ, ਜਿਨ੍ਹਾਂ ਖਾਤਰ ਉਹ ਦਿਨ ਰਾਤ ਇੱਕ ਕਰ ਦਿੰਦੇ ਨੇ, ਜਿਨ੍ਹਾਂ ਖਾਤਰ ਉਹ ਹਨੇਰੀਆਂ, ਮੀਂਹ, ਗਰਮੀ, ਸਰਦੀ ਨਹੀਂ ਵੇਖਦੇ, ਜੇ ਉਹਨਾਂ ਖਾਤਰ ਉਹ ਕੰਮ ਕਰਕੇ ਉਹਨਾਂ ਨੂੰ ਪਾਲਦੇ ਨੇ, ਜੇ ਉਹਨਾਂ ਦੇ ਬੱਚੇ ਵੀ ਜੇ ਉਹਨਾਂ ਖਾਤਰ ਇਹ ਬਿਰਧ ਆਸ਼ਰਮ ਦੇ ਵਿੱਚ ਛੱਡਣ ਦੇ ਯਤਨ ਕਰਦੇ ਨੇ, ਤਾਂ ਇਹ ਇਦੋਂ ਵੱਡੀ ਕੋਈ ਮਾੜੀ ਗੱਲ ਨਹੀਂ ਹੈ। ਸੋ ਆਓ ਆਪਾਂ ਉਹ ਜਿਹੜਾ ਸਾਡਾ ਬਾਬੇ ਨਾਨਕ ਦਾ ਜਿਹੜਾ ਸਾਡਾ ਇਹ ਅਸੀਂ ਵਾਰਸ ਹਾਂ, ਉਹਦਾ ਜਿਹੜਾ ਸਾਡਾ ਇੱਥੇ ਸੰਕਲਪ ਹੈ, ਜਿਹੜਾ ਉੱਥੇ ਇਹ ਹੈ ਵੀ ਸਾਡੀਆਂ ਪਰੰਪਰਾਵਾਂ ਨੇ, ਸਾਡੇ ਗੁਰੂਆਂ ਦੀਆਂ, ਪੀਰਾਂ ਦੀਆਂ, ਪੈਗੰਬਰਾਂ ਦੀਆਂ, ਸਾਡੇ ਵੱਡੇ ਬਜ਼ੁਰਗਾਂ ਦੀਆਂ ਜਿਹੜੀਆਂ ਰੀਤਾਂ ਨੇ ਪੀੜ੍ਹੀ ਦਰ ਪੀੜ੍ਹੀ, ਕਿ ਜਿਹੜੇ ਸਾਡੇ ਬੱਚੇ ਨੇ ਸਾਡੇ ਅਖੀਰ ਦੇ ਵਿੱਚ ਉਹਨਾਂ ਦਾ ਸਹਾਰਾ ਬਣਨ, ਉਹਨਾਂ ਨੂੰ ਤਾਂ ਉਹ ਸੰਭਾਲਣ। ਆਓ ਕਿਤੇ ਅਸੀਂ ਜਿਉਂਦੇ ਜੀ ਜਿਹੜੀ ਸਾਡੇ ਮਾਂ ਪਿਓ ਦੀਆਂ ਅੱਖਾਂ ਦੇ ਵਿੱਚੋਂ ਕਦੇ ਹੰਝੂ ਨਾ ਆਉਣ। ਉਹ ਜਿਹੜੇ ਹੰਝੂ ਨੇ ਨਾ, ਮੈਨੂੰ ਐਂ ਲੱਗਦਾ ਵੀ ਜਿਹੜੇ ਉਹ ਧਰਤੀ 'ਤੇ ਵੱਡੇ ਵੱਡੇ ਜਿਹੜੇ ਭੁਚਾਲ ਨੇ, ਵੱਡੇ ਵੱਡੇ ਜਿਹੜੀਆਂ ਕੋਈ ਬਾਰਿਸ਼ਾਂ ਨੇ ਜਾਂ ਵੱਡੇ ਵੱਡੇ ਮੀਂਹ ਝੱਖੜ ਨੇ, ਉਹਨਾਂ ਨਾਲ ਕੰਧਾਂ ਤਾਂ ਨਹੀਂ ਢਹਿੰਦੀਆਂ, ਉਹਨਾਂ ਨਾਲ ਘਰ ਤਾਂ ਨਹੀਂ ਡਿੱਗਦੇ। ਮੈਨੂੰ ਇਹ ਜ਼ਰੂਰ ਮੈਂ ਇਹ ਮਹਿਸੂਸ ਕਰਦਾ ਵੀ ਜਿਹੜੇ ਮਾਂ ਪਿਓ ਦੇ ਜਿਹੜੇ ਹੰਝੂ ਨੇ, ਉਹਨਾਂ ਦੇ ਹਿਰਦੇ ਵਿੱਚੋਂ, ਦੁਖੀ ਹਿਰਦੇ ਦੇ ਵਿੱਚੋਂ ਜੋ ਮਾਂ ਪਿਓ ਨੂੰ ਆਪਣੇ ਉਹਨਾਂ ਤੋਂ ਜੋ ਦੁਖੀ ਹੁੰਦਿਆਂ ਤੋਂ ਉਹਨਾਂ ਦੇ ਹੰਝੂ ਨਿਕਲਦੇ ਨੇ, ਉਹ ਜ਼ਰੂਰ ਜਿਹੜੀਆਂ ਹੈਗਾ ਵੱਡੇ ਵੱਡੀਆਂ ਕੋਠੀਆਂ ਘਰਾਂ ਦੀਆਂ ਨੀਹਾਂ ਨੇ ਜਿਹੜੀਆਂ, ਉਹ ਜ਼ਰੂਰ ਉਹ ਹਿਲਾ ਦਿੰਦੀਆਂ ਨੇ। ਸੋ ਆਪਣੇ ਮਾਂ ਪਿਓ ਦਾ ਜ਼ਰੂਰ ਸਹਾਰਾ ਬਣੋ। ਇਹ ਜਿਹੜੀਆਂ ਸਾਡੀ ਇਹ ਪਰੰਪਰਾ ਨਹੀਂ ਹੈ, ਇਹ ਸਾਡੇ ਬਾਹਰਲੇ ਦੇਸ਼ਾਂ ਦਾ ਕਲਚਰ ਨਹੀਂ ਹੈ, ਉਹ ਸਾਡਾ, ਕਿਉਂਕਿ ਹਰ ਇੱਕ ਇਨਸਾਨ ਦਾ ਇਹ ਫਰਜ਼ ਬਣਦਾ, ਇੱਕ ਇਨਸਾਨੀਅਤ ਤੌਰ 'ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਵੱਡੇ ਬਜ਼ੁਰਗਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਸੰਭਾਲੀਏ। ਇਹ ਬਿਰਧ ਆਸ਼ਰਮਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਲੋੜ ਹੈ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ। ਜਿਹੜੇ ਅਸੀਂ ਆਮ ਲੋਕ ਹਾਂ, ਜਿਹੜੇ ਸਧਾਰਨ ਲੋਕ ਹਾਂ, ਜੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਵੀ ਜੇ ਬਿਰਧ ਆਸ਼ਰਮਾਂ ਦੇ ਵਿੱਚ ਇਸ ਤਰ੍ਹਾਂ ਮਤਲਬ ਉੱਥੇ ਜਾਣ ਲੱਗ, ਅਸੀਂ ਭੇਜਣ ਲੱਗ ਪਏ ਜਾਂ ਜਾਣ ਲੱਗ ਪਏ, ਤਾਂ ਸਾਡੇ ਲਈ ਇਹ ਬਹੁਤ ਵੱਡਾ ਇੱਕ ਕਲੰਕ ਹੈ, ਕਿਉਂਕਿ ਅਸੀਂ ਬਹੁਤ ਵੱਡੇ ਇਹ ਜਿਹੜਾ ਸਾਡਾ ਦੇਸ਼ ਹੈ, ਅਸੀਂ ਧਾਰਮਿਕ ਤੌਰ 'ਤੇ ਅਸੀਂ ਕਿੱਡੇ ਕਿੱਡੇ ਅਡੰਬਰਾਂ ਦੇ ਵਿੱਚ ਅਸੀਂ ਲੱਗੇ ਹੋਏ ਹਾਂ, ਪਰ ਇਹ ਹੈ ਜਿਹੜਾ ਇਹ ਸਾਡੇ ਲਈ ਬਹੁਤ ਇੱਕ ਮਤਲਬ ਕਿ ਵੱਡਾ ਇੱਕ ਮਤਲਬ ਐਂ ਕਹਿ ਦਈਏ ਕਲੰਕ ਹੀ ਹੈ ਸਾਡੇ ਲਈ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਵੱਡੇ ਬਜ਼ੁਰਗਾਂ ਦਾ ਜਿਹੜਾ ਸਤਿਕਾਰ ਹੈ, ਉਹ ਭਾਵਨਾ ਉਹ ਬਣਾ ਕੇ ਰੱਖੀਏ, ਉਹਨਾਂ ਤੋਂ ਆਸ਼ੀਰਵਾਦ ਲਈਏ, ਘਰੋਂ ਤੁਰਨ ਲੱਗਿਆ ਉਹਨਾਂ ਤੋਂ ਅਸੀਂ ਉਹਨਾਂ ਦਾ ਮਤਲਬ ਸਨਮਾਨ ਕਰੀਏ ਅਤੇ ਉਹਨਾਂ ਤੋਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਉਹਨਾਂ ਦਾ ਕੀਮਤੀ ਸਰਮਾਇਆ, ਜਿਹੜਾ ਉਹਨਾਂ ਕੋਲੇ ਵਿਚਾਰਾਂ ਦਾ ਸਰਮਾਇਆ ਹੈ, ਉਹਨਾਂ ਤੋਂ ਉਹ ਤਜਰਬਾ ਜ਼ਿੰਦਗੀ ਭਰ ਦਾ ਉਹ ਜ਼ਰੂਰ ਅਸੀਂ ਉਹ ਜੇ ਤਾਂ ਹੀ ਅਸੀਂ ਉਹਨਾਂ ਤੋਂ ਗ੍ਰਹਿਣ ਕਰ ਸਕਾਂਗੇ ਜੇ ਅਸੀਂ ਮਾਪਿਆਂ ਦੇ ਕੋਲੇ 5-4 ਮਿੰਟ ਬੈਠਾਂਗੇ, ਉਹਨਾਂ ਦੀ ਨਾਲ ਕੋਈ ਗੱਲ ਕਰਾਂਗੇ, ਉਹਨਾਂ ਦੇ ਕੋਲੇ ਬੈਠੋ। ਭਾਵੇਂ ਇਹ ਅਸੀਂ ਜਿਹੜਾ ਹੁਣ ਪੀੜ੍ਹੀ ਦਰ ਪੀੜ੍ਹੀ ਗੈਪ ਆ ਜਿਹੜਾ ਇਹ ਜ਼ਰੂਰ ਵੱਧਦਾ ਜਾ ਰਿਹਾ, ਪਰ ਨਹੀਂ, ਪਰ ਇਹ ਅਸੀਂ ਉਹ ਨਾ ਇਹ ਗੱਲ ਕਰੀਏ, ਅਸੀਂ ਆਪਣੇ ਮਾਂ ਪਿਓ ਦਾ ਉਸੇ ਤਰ੍ਹਾਂ ਸਤਿਕਾਰ ਕਰਦੇ ਰਹੀਏ ਜਿਵੇਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸਾਡੇ ਵੱਡ ਵਡੇਰੇ ਸਾਡੇ ਬਜ਼ੁਰਗਾਂ ਦਾ ਸਤਿਕਾਰ ਕਰਦੇ ਰਹੀਏ। ਸੋ ਇਹ ਅੱਜ ਦਾ ਪ੍ਰੋਗਰਾਮ ਸਾਨੂੰ ਕਿਸ ਤਰ੍ਹਾਂ ਲੱਗਿਆ, ਇਹ ਤੁਹਾਡਾ ਅਸੀਂ ਵਿਚਾਰਾਂ ਨੂੰ ਜਿਹੜੇ ਹੈਗੇ ਤੁਹਾਡੇ ਨੂੰ ਅਸੀਂ ਉਹਨਾਂ ਦੀ ਉਡੀਕ ਕਰਾਂਗੇ। ਇਹ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਬਹੁਤ ਬਹੁਤ ਧੰਨਵਾਦ ਜੀ।